ਮੁਹਿੰਮ ਚਲਾ ਰਹੇ ਹਾਂ ਵੀ ਜਿਹੜੇ ਵਿਦਆਊਟ helmet ਉਹਨਾਂ ਦੇ chlaan ਕਰ ਰਹੇ ਹਾਂ ਜੀ। ਅਸੀਂ ਕੁੜੀਆਂ ਦੇ ਵੀ ਕਰ ਰਹੇ ਹਾਂ ਜੀ ਤੇ ਜੋ ਵੀ ਵਿਦਆਊਟ helmet ਸਾਨੂੰ ਮਿਲਦੇ ਆ ਜੀ, ਤੇ ਅਸੀਂ ਉਹਨਾਂ ਦੇ chlaan ਕਰ ਰਹੇ ਹਾਂ ਜੀ।
ਤੇ ਈ ਰਿਕਸ਼ਾ ਵੀ ਕੋਈ ਕੀਤਾ ਜੀ, ਬੌਂਡ ਕੀਤਾ ਜੀ ਕੋਈ ਜੀ?
ਈ ਰਿਕਸ਼ਾ ਜਿਹਦੇ ਕੋਲੇ ਡਰਾਈਵਿੰਗ ਲਾਇਸੈਂਸ ਹੈ ਨਹੀਂ, ਉਹ ਤਾਂ ਅਸੀਂ ਬਾਉਂਡ ਹੀ ਕਰਾਂਗੇ ਜੀ। ਤੇ ਜਿਹਦੇ ਨੂੰ ਅਸੀਂ ਦਸ ਤਰੀਕ ਦਾ ਟਾਈਮ ਦਿੱਤਾ, ਜਿਹਦੇ ਕੋਲੇ ਕੋਈ ਕਾਪੀ ਹੈ ਨਹੀਂ ਜਾਂ ਡਾਕੂਮੈਂਟ ਆ ਹਜੇ ਉਹਨਾਂ ਨੇ ਨਹੀਂ ਤਿਆਰ ਕਰਵਾਏ, ਦਸ ਤਰੀਕ ਤੋਂ ਬਾਅਦ ਅਸੀਂ ਵਿਦਆਊਟ ਡਾਕੂਮੈਂਟ ਉਹ ਵੀ ਬੰਦ ਕਰਾਂਗੇ ਜੀ।
helmet ਬਾਰੇ ਕੀ ਕਹਿਣਾ ਚਾਹੋਗੇ ਜੀ? ਅੱਜ ਤੱਕ ਕਿੰਨੇ chlaan ਕਰਤੇ ਜੀ?
ਹੈਲ helmet ਦੀ ਅਸੀਂ ਸ਼ੁਰੂਆਤ ਕੀਤੀ ਹੈ ਜੀ, ਹਜੇ ਇੱਕ chlaan ਹੋਇਆ ਲੇਡੀਜ਼ ਦਾ ਕੀਤਾ ਜੀ ਤੇ ਅਸੀਂ ਕਰ ਰਹੇ ਹਾਂ ਜੀ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵਿਦਆਊਟ helmet ਕੋਈ ਵੀ ਬਾਜ਼ਾਰ 'ਚ ਜਾਂ ਮੇਨ ਰੋਡ ਤੇ ਨਾ ਚੜੋ ਜੀ, ਇਹ ਤੁਹਾਡੀ safty ਲਈ ਹੈ ਜੀ।
ਜਿਹੜੇ ਈ ਰਿਕਸ਼ੇ ਜਿਹੜੇ ਸਵਾਰੀਆਂ ਵਾਲੇ ਆ ਤੇ ਉਹ ਢੋਆ ਢੋਆਈ ਦਾ ਕੰਮ ਕਰ ਰਹੇ ਆ, ਤੁਸੀਂ ਉਹਨਾਂ ਨੂੰ ਵੀ।
ਉਹਨਾਂ ਉਹ- ਉਹਨਾਂ ਨੂੰ ਵੀ ਅਸੀਂ ਬਾਉਂਡ ਕਰਾਂਗੇ ਜਿਹੜੇ ਓਵਰਲੋਡਡ ਆ ਤੇ ਜਿਹੜੇ ਅ, ਰੱਖੀ ਵੀ ਹੈ ਨੇ। ਇਸ ਤਰ੍ਹਾਂ ਇਹਦੀ ਈ ਰਿਕਸ਼ਾ ਦੀ ਇਹਦੀ ਕਾਪੀ ਬਣੀ ਹੋਈ ਹੈ, ਪੀ ਬੀ ਜ਼ੀਰੋ ਚਾਰ ਏ ਜੀ ਜ਼ੀਰੋ ਤਿੰਨ ਚੁਰੰਜਾ। ਇਹਦੇ ਪਲਾਸ ਪਲਾਸਟਿਕ ਦਾ ਜੀ, ਜਿਵੇਂ ਆਪਣੇ ਦੂਜੇ vhical ਦੀ ਕਾਪੀ ਬਣਦੀ ਹੈ ਨਾ ਜੀ।
ਇਹ ਪਲਾਸਟਿਕ ਦਾ ਕਿ ਕਾਗਜ਼ ਦਾ ਜੀ ਇਹ? ਇਹ ਇਹ ਗਲਤ ਚੀਜ਼ ਹੈ ਕਿ ਸਹੀ ਚੀਜ਼ ਹੈ ਜੀ?
ਨਹੀਂ, ਇਹ ਬਿਲਕੁਲ ਸਹੀ ਹੈ ਜੀ ਇਹ।
ਜਸਪ੍ਰੀਤ ਸਿੰਘ ਛਾਬੜਾ, ਟ੍ਰੈਫਿਕ ਮਾਰਸ਼ਲ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਦਿਨੋ ਦਿਨ ਵੱਧ ਰਹੇ ਸੜਕੀ ਹਾਦਸਿਆਂ ਨੂੰ ਰੋਕਣ ਲਈ ਸਾਨੂੰ ਹਰੇਕ ਵਿਅਕਤੀ ਦੇ ਸਹਿਯੋਗ ਦੀ ਲੋੜ ਹੈ। ਅਸੀਂ ਹੁਣ ਇੱਕ helmet ਪਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰੇਕ ਵਿਅਕਤੀ ਆਪਣੀ ਸੁਰੱਖਿਆ ਲਈ helmet ਦਾ ਪ੍ਰਯੋਗ ਕਰੇ। ਵਾਰ-ਵਾਰ ਕਹਿਣ ਦੇ ਬਾਅਦ ਵੀ ਲੋਕ helmet ਅਤੇ ਜੈਂਟਸ ਲਈ, ਹਰੇਕ ਵਿਅਕਤੀ ਲਈ, ਭਾਵੇਂ ਉਹ ਬੱਚਾ ਹੈ, helmet ਜ਼ਰੂਰੀ ਹੈ।
ਚਾਹੇ ਲੇਟ।
ਵੇਖਣ ਵਿੱਚ ਆਇਆ ਕਿ ਲੋਕ ਸਾਡੀ ਅਪੀਲ ਨੂੰ ਸਵੀਕਾਰ ਨਹੀਂ ਕਰ ਰਹੇ। ਅੱਜ trafikpolice ਵਿਦਆਊਟ helmet ਵਾਲਿਆਂ ਦੇ chlaan ਕਰ ਰਹੀ ਹੈ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਹਜ਼ਾਰ ਪੰਦਰਾਂ ਸੌ ਰੁਪਏ ਦਾ helmet ਆ ਜਾਂਦਾ ਹੈ, ਆਪਣੀ ਸੁਰੱਖਿਆ ਲਈ helmet ਦਾ ਪ੍ਰਯੋਗ ਕਰੋ।
Delhi crime national news, ਨਜ਼ਰ ਸਭ ਪਰ।